ਹਾਂਜੀ ਬੱਚਿਓ, ਅੱਜ ਆਪਾਂ ਜਮਾਤ ਦੂਜੀ ਭਾਗ ਦੂਜਾ ਦਾ ਪਾਠ ਨੰਬਰ ਪੰਜ ਮੇਰਾ ਪਿੰਡ ਪੜਾਂਗੇ। ਸਾਰੇ ਬੱਚਿਆਂ ਨੇ ਧਿਆਨ ਨਾਲ ਸੁਣਨਾ ਹੈ। ਇਹ ਮੇਰਾ ਪਿੰਡ ਹੈ। ਮੇਰਾ ਪਿੰਡ ਕਾਫੀ ਵੱਡਾ ਹੈ। ਪਿੰਡ ਦੇ ਕੁਝ ਘਰ ਕੱਚੇ ਹਨ। ਅਸੀਂ ਪੱਕੇ ਘਰ ਵਿੱਚ ਰਹਿੰਦੇ ਹਾਂ। ਮੇਰੇ ਪਿਤਾ ਜੀ ਕਿਸਾਨ ਹਨ। ਉਹ ਖੇਤ ਵਿੱਚ ਫਸਲਾਂ ਬੀਜਦੇ ਹਨ। ਅਸੀਂ ਕੁਝ ਕਣਕ, ਚੌਲ ਆਪਣੇ ਲਈ ਰੱਖ ਕੇ ਬਾਕੀ ਅਨਾਜ ਮੰਡੀ ਵਿੱਚ ਵੇਚ ਦਿੰਦੇ ਹਾਂ। ਮੇਰੇ ਪਿੰਡ ਦੇ ਲੋਕ ਮਿਹਨਤੀ ਹਨ। ਉਹ ਆਪਣੇ ਕਿੱਤਿਆਂ ਅਨੁਸਾਰ ਕੰਮ ਕਰਦੇ ਹਨ। ਕੋਈ ਭਾਂਡੇ ਬਣਾਉਂਦਾ ਹੈ, ਕੋਈ ਜੁੱਤੀਆਂ ਬਣਾਉਂਦਾ ਹੈ, ਕੋਈ ਕੱਪੜਾ ਬੁਣਦਾ ਹੈ ਤੇ ਕੋਈ ਕੱਪੜਾ ਸਿਉਂਦਾ ਹੈ। ਕਈ ਮੇਜ਼ ਕੁਰਸੀਆਂ ਤੇ ਖੁਰਪੇ ਦਾਤੀਆਂ ਬਣਾਉਣ ਦਾ ਕੰਮ ਕਰਦੇ ਹਨ। ਕੋਈ ਪਸ਼ੂ ਪਾਲਣ ਕਰਕੇ ਦੁੱਧ ਵੇਚਣ ਦਾ ਕੰਮ ਕਰਦੇ ਹਨ। ਦੁੱਧ ਵੇਚਣ ਦਾ ਕੰਮ ਕਰਦੇ ਹਨ। ਮੇਰੇ ਪਿੰਡ ਵਿੱਚ ਇੱਕ ਸਰਕਾਰੀ ਸਕੂਲ ਹੈ। ਇੱਥੇ ਸਾਡੇ ਪਿੰਡ ਦੇ ਮੁੰਡੇ ਤੇ ਕੁੜੀਆਂ ਪੜ੍ਹਦੇ ਹਨ। ਪਿੰਡ ਵਿੱਚ ਮੁਫਤ ਦਵਾਈਆਂ ਲਈ ਇੱਕ ਹਸਪਤਾਲ ਹੈ, ਇੱਕ ਡਾਕਖਾਨਾ ਹੈ ਅਤੇ ਇੱਕ ਲਾਇਬ੍ਰੇਰੀ ਵੀ ਹੈ। ਲੋਕ ਲਾਇਬ੍ਰੇਰੀ ਵਿੱਚ ਬੈਠ ਕੇ ਪੜ੍ਹਦੇ ਹਨ। ਮੇਰੇ ਮਾਤਾ ਜੀ ਕਹਿੰਦੇ ਹਨ ਕਿ ਸਾਡਾ ਪਿੰਡ ਸ਼ਹਿਰਾਂ ਵਰਗਾ ਹੈ। ਸਾਰੇ ਘਰਾਂ ਵਿੱਚ ਬਿਜਲੀ ਹੈ। ਸਾਰਿਆਂ ਕੋਲ ਟੈਲੀਵਿਜ਼ਨ ਅਤੇ ਫਰਿੱਜ ਹਨ। ਕਿਸਾਨਾਂ ਕੋਲ ਟਰੈਕਟਰ ਹਨ। ਅਸੀਂ ਘਰਾਂ ਵਿੱਚ ਟੂਟੀਆਂ ਤੋਂ ਸਾਫ਼ ਪਾਣੀ ਪੀਂਦੇ ਹਾਂ। ਸਾਡੇ ਪਿੰਡ ਦੀਆਂ ਸੜਕਾਂ ਪੱਕੀਆਂ ਹਨ। ਮੇਰੇ ਚਾਚਾ ਜੀ ਪਿੰਡ ਆ ਕੇ ਬਹੁਤ ਖੁਸ਼ ਹੁੰਦੇ ਹਨ। ਉਹ ਇੱਥੇ ਤਾਜ਼ੀਆਂ ਸਬਜ਼ੀਆਂ, ਫਲ, ਸਾਗ ਅਤੇ ਮੱਕੀ ਦੀ ਰੋਟੀ ਦਾ ਆਨੰਦ ਮਾਣਦੇ ਹਨ। ਸਾਡੇ ਪਿੰਡ ਵਿੱਚ ਹਰਿਆਲੀ ਹੈ। ਹਰ ਪਾਸੇ ਰੁੱਖ ਲੱਗੇ ਹੋਏ ਹਨ। ਅਸੀਂ ਹਰ ਸਾਲ ਨਵੇਂ ਰੁੱਖ ਲਾ ਕੇ ਉਹਨਾਂ ਦੀ ਸਾਂਭ ਸੰਭਾਲ ਕਰਦੇ ਹਾਂ। ਸਾਡੇ ਪਿੰਡ ਵਿੱਚ ਇੱਕ ਮੇਲਾ ਵੀ ਲੱਗਦਾ ਹੈ। ਮੇਲੇ ਵਿੱਚ ਬਹੁਤ ਰੌਣਕ ਹੁੰਦੀ ਹੈ। ਲੋਕ ਦੂਰੋਂ ਦੂਰੋਂ ਮੇਲਾ ਵੇਖਣ ਆਉਂਦੇ ਹਨ। ਮੈਨੂੰ ਆਪਣੇ ਪਿੰਡ ਤੇ ਮਾਣ ਹੈ।
ਹਾਂਜੀ ਬੱਚਿਓ, ਪਾਠ ਆਪਾਂ ਪੜ੍ਹ ਲਿਆ ਹੈ। ਹੁਣ ਆਪਾਂ ਕੁਝ ਗੱਲਾਂ ਕਰਾਂਗੇ। ਪਿੰਡ ਦੇ ਲੋਕ ਕੀ ਕੰਮ ਕਰਦੇ ਹਨ? ਹਾਂਜੀ ਬੱਚਿਓ, ਪਿੰਡ ਦੇ ਲੋਕ ਵੱਖ-ਵੱਖ ਕੰਮ ਕਰਦੇ ਹਨ। ਕੋਈ ਭਾਂਡੇ ਬਣਾਉਂਦਾ ਹੈ, ਕੋਈ ਜੁੱਤੀਆਂ ਬਣਾਉਂਦਾ ਹੈ, ਕੋਈ ਕੱਪੜੇ ਬੁਣਦਾ ਹੈ, ਕੋਈ ਕੱਪੜੇ ਸਿਉਂਦਾ ਹੈ ਤੇ ਕੋਈ ਮੇਜ਼ ਕੁਰਸੀਆਂ ਅਤੇ ਖੁਰਪੇ ਦਾਤੀਆਂ ਬਣਾਉਂਦਾ ਹੈ। ਕੋਈ ਪਸ਼ੂ ਪਾਲਣ ਕਰਕੇ ਦੁੱਧ ਵੇਚਣ ਦਾ ਕੰਮ ਕਰਦਾ ਹੈ। ਅਗਲਾ ਹੈ ਬੱਚਿਓ, ਪਿੰਡ ਵਿੱਚ ਕਿਹੜੀਆਂ-ਕਿਹੜੀਆਂ ਸਹੂਲਤਾਂ ਹਨ? ਹਾਂਜੀ ਬੱਚਿਓ, ਪਿੰਡ ਵਿੱਚ ਇੱਕ ਸਰਕਾਰੀ ਸਕੂਲ ਹੈ, ਇੱਕ ਹਸਪਤਾਲ ਹੈ, ਇੱਕ ਡਾਕਖਾਨਾ ਹੈ, ਇੱਕ ਲਾਇਬ੍ਰੇਰੀ ਹੈ। ਅੱਗੇ ਹੈ ਬੱਚਿਓ, ਚਾਚਾ ਜੀ ਪਿੰਡ ਆ ਕੇ ਖੁਸ਼ ਕਿਉਂ ਹੋ ਜਾਂਦੇ ਹਨ? ਹਾਂਜੀ ਬੱਚਿਓ, ਪਿੰਡ ਆ ਕੇ ਚਾਚਾ ਜੀ ਤਾਜ਼ੀਆਂ ਸਬਜ਼ੀਆਂ, ਫਲ, ਸਾਗ, ਮੱਕੀ ਦੀ ਰੋਟੀ ਦਾ ਆਨੰਦ ਮਾਣਦੇ ਹਨ। ਇਸ ਕਰਕੇ ਚਾਚਾ ਜੀ ਪਿੰਡ ਆ ਕੇ ਖੁਸ਼ ਹੋ ਜਾਂਦੇ ਹਨ। ਅੱਗੇ ਹੈ, ਪਿੰਡ ਵਿੱਚ ਲਾਇਬ੍ਰੇਰੀ ਕਿਉਂ ਬਣਾਈ ਗਈ ਹੈ? ਹਾਂਜੀ ਬੱਚਿਓ, ਪਿੰਡ ਵਿੱਚ ਲਾਇਬ੍ਰੇਰੀ ਲੋਕਾਂ ਦੇ ਬੈਠ ਕੇ ਪੜ੍ਹਨ ਲਈ ਬਣਾਈ ਗਈ ਹੈ। ਪ੍ਰਸ਼ਨ ਨੰਬਰ ਪੰਜ ਹੈ ਬੱਚਿਓ, ਤੁਸੀਂ ਕਿਸ ਪਿੰਡ ਵਿੱਚ ਜਾਂ ਸ਼ਹਿਰ ਵਿੱਚ ਰਹਿੰਦੇ ਹੋ? ਹਾਂਜੀ ਬੱਚਿਓ, ਇਹ ਤੁਸੀਂ ਆਪਣੇ ਅਧਿਆਪਕ ਸਾਹਿਬਾਨ ਨੂੰ ਦੱਸਣਾ ਹੈ ਜੀ ਕਿ ਤੁਸੀਂ ਕਿਹੜੇ ਪਿੰਡ ਜਾਂ ਕਿਹੜੇ ਸ਼ਹਿਰ ਵਿੱਚ ਰਹਿੰਦੇ ਹੋ। ਅੱਗੇ ਹੈ, ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਸਾਨੂੰ ਕੁਝ ਸ਼ਬਦ ਦਿੱਤੇ ਹੋਏ ਹਨ: ਬਿਜਲੀ, ਸ਼ਹਿਰ, ਪੱਕੇ, ਮਿਹਨਤੀ, ਮੇਲਾ। ਅਸੀਂ ਇਹਨਾਂ ਵਿੱਚੋਂ ਚੁਣ ਕੇ ਖਾਲੀ ਥਾਵਾਂ ਦੇ ਵਿੱਚ ਸ਼ਬਦ ਭਰਨੇ ਹਨ। ਊੜਾ ਖਾਲੀ ਥਾਂ ਹੈ ਬੱਚਿਓ, ਅਸੀਂ ਡੈਸ਼ ਘਰ ਵਿੱਚ ਰਹਿੰਦੇ ਹਾਂ। ਇੱਥੇ ਆਪਾਂ ਲਿਖਾਂਗੇ ਪੱਕੇ। ਅਸੀਂ ਪੱਕੇ ਘਰ ਵਿੱਚ ਰਹਿੰਦੇ ਹਾਂ। ਐੜਾ ਖਾਲੀ ਥਾਂ ਹੈ ਬੱਚਿਓ, ਮੇਰੇ ਪਿੰਡ ਦੇ ਲੋਕ ਬਹੁਤ ਡੈਸ਼ ਹਨ। ਇੱਥੇ ਆਪਾਂ ਲਿਖਾਂਗੇ ਮਿਹਨਤੀ। ਮੇਰੇ ਪਿੰਡ ਦੇ ਲੋਕ ਬਹੁਤ ਮਿਹਨਤੀ ਹਨ। ਅੱਗੇ ਹੈ ਬੱਚਿਓ ਈੜੀ, ਸਾਡਾ ਪਿੰਡ ਹੁਣ ਡੈਸ਼ ਵਰਗਾ ਹੈ। ਇੱਥੇ ਆਪਾਂ ਲਿਖਾਂਗੇ ਸ਼ਹਿਰ। ਸਾਡਾ ਪਿੰਡ ਹੁਣ ਸ਼ਹਿਰ ਵਰਗਾ ਹੈ। ਅੱਗੇ ਹੈ ਸੱਸਾ ਖਾਲੀ ਥਾਂ, ਸਾਡੇ ਪਿੰਡ ਵਿੱਚ ਡੈਸ਼ ਵੀ ਲੱਗਦਾ ਹੈ। ਇੱਥੇ ਆਪਾਂ ਲਿਖਾਂਗੇ ਮੇਲਾ। ਸਾਡੇ ਪਿੰਡ ਵਿੱਚ ਮੇਲਾ ਵੀ ਲੱਗਦਾ ਹੈ। ਹਾਹਾ ਖਾਲੀ ਥਾਂ ਹੈ ਬੱਚਿਓ, ਸਾਡੇ ਘਰਾਂ ਵਿੱਚ ਡੈਸ਼ ਹੈ। ਇੱਥੇ ਆਪਾਂ ਲਿਖਾਂਗੇ ਬਿਜਲੀ। ਸਾਡੇ ਘਰਾਂ ਵਿੱਚ ਬਿਜਲੀ ਹੈ। ਅੱਗੇ ਹੈ ਬੱਚਿਓ ਪ੍ਰਸ਼ਨ ਨੰਬਰ ਦੋ, ਮਿਲਾਨ ਕਰੋ। ਪਹਿਲਾ ਹੈ ਮੋਚੀ। ਮੋਚੀ ਸ਼ਬਦ ਨੂੰ ਆਪਾਂ ਕਿਸ ਨਾਲ ਮਿਲਾਵਾਂਗੇ ਵੀ? ਹਾਂਜੀ, ਜੁੱਤੀਆਂ ਬਣਾਉਣ ਵਾਲੇ ਨੂੰ ਮੋਚੀ ਕਹਿੰਦੇ ਹਨ, ਤਾਂ ਆਪਾਂ ਇਹਨਾਂ ਦਾ ਮਿਲਾਨ ਕਰ ਦੇਵਾਂਗੇ। ਅੱਗੇ ਹੈ ਜੁਲਾਹਾ, ਕੱਪੜਾ ਬੁਣਨ ਵਾਲਾ, ਤਾਂ ਇਹਨਾਂ ਨੂੰ ਆਪਾਂ ਮਿਲਾ ਦੇਵਾਂਗੇ। ਜੁਲਾਹਾ ਕੱਪੜਾ ਬੁਣਨ ਵਾਲਾ ਹੁੰਦਾ ਹੈ।
ਕੱਪੜਾ ਬੁਣਨ ਵਾਲੇ ਨੂੰ ਜੁਲਾਹਾ ਕਹਿੰਦੇ ਹਨ, ਤਾਂ ਆਪਾਂ ਇਹਨਾਂ ਨੂੰ ਮਿਲਾ ਦੇਵਾਂਗੇ। ਅੱਗੇ ਹੈ ਦਰਜੀ, ਕੱਪੜੇ ਸਿਉਣ ਵਾਲਾ, ਮਿਲਾਨ ਕਰ ਦੇਵਾਂਗੇ। ਅੱਗੇ ਹੈ ਤਰਖਾਣ, ਮੇਜ਼ ਕੁਰਸੀਆਂ ਬਣਾਉਣ ਵਾਲਾ, ਤਾਂ ਇਹਨਾਂ ਦਾ ਮਿਲਾਨ ਕਰ ਦੇਵਾਂਗੇ। ਅੱਗੇ ਹੈ ਲੁਹਾਰ, ਖੁਰਪੇ ਅਤੇ ਦਾਤੀਆਂ ਬਣਾਉਣ ਵਾਲਾ, ਇਹਨਾਂ ਦਾ ਅਸੀਂ ਮਿਲਾਨ ਕਰ ਦੇਵਾਂਗੇ। ਪ੍ਰਸ਼ਨ ਨੰਬਰ ਤਿੰਨ ਹੈ ਬੱਚਿਓ, ਹੇਠ ਦਿੱਤੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ ਪ੍ਰਸ਼ਨ ਹੈ ਬੱਚਿਓ, ਮੇਰੇ ਪਿੰਡ ਵਿੱਚ ਕਿਹੋ ਜਿਹੇ ਘਰ ਹਨ? ਇੱਥੇ ਆਪਾਂ ਲਿਖਾਂਗੇ ਬੱਚਿਓ, ਮੇਰੇ ਪਿੰਡ ਵਿੱਚ ਕੁਝ ਘਰ ਕੱਚੇ ਹਨ ਅਤੇ ਕੁਝ ਘਰ ਪੱਕੇ ਹਨ। ਅਗਲਾ ਪ੍ਰਸ਼ਨ ਹੈ ਬੱਚਿਓ ਐੜਾ, ਖੇਤਾਂ ਵਿੱਚ ਉਗਾਈਆਂ ਜਾਂਦੀਆਂ ਫਸਲਾਂ ਦੇ ਨਾਂ ਲਿਖੋ। ਇੱਥੇ ਆਪਾਂ ਲਿਖਾਂਗੇ, ਖੇਤਾਂ ਵਿੱਚ ਕਣਕ, ਚੌਲ ਅਤੇ ਮੱਕੀ ਦੀਆਂ ਫਸਲਾਂ ਉਗਾਈਆਂ ਜਾਂਦੀਆਂ ਹਨ। ਅਗਲਾ ਪ੍ਰਸ਼ਨ ਹੈ ਈੜੀ, ਪਿੰਡ ਦੇ ਲੋਕ ਕੀ ਕੀ ਕੰਮ ਕਰਦੇ ਹਨ? ਇੱਥੇ ਆਪਾਂ ਲਿਖਾਂਗੇ, ਪਿੰਡ ਦੇ ਲੋਕ ਜੁੱਤੀਆਂ ਬਣਾਉਣ, ਕੱਪੜਾ ਬੁਣਨ, ਕੱਪੜਾ ਸਿਉਣ, ਮੇਜ਼ ਕੁਰਸੀਆਂ, ਖੁਰਪੇ ਦਾਤੀਆਂ ਬਣਾਉਣ ਅਤੇ ਪਸ਼ੂ ਪਾਲਣ ਦਾ ਕੰਮ ਕਰਦੇ ਹਨ। ਅਗਲਾ ਪ੍ਰਸ਼ਨ ਹੈ ਸੱਸਾ, ਲਾਇਬ੍ਰੇਰੀ ਵਿੱਚ ਬੈਠ ਕੇ ਲੋਕ ਕੀ ਕਰਦੇ ਹਨ? ਇੱਥੇ ਆਪਾਂ ਲਿਖਾਂਗੇ, ਲਾਇਬ੍ਰੇਰੀ ਵਿੱਚ ਬੈਠ ਕੇ ਲੋਕ ਪੜ੍ਹਦੇ ਹਨ। ਅਗਲਾ ਪ੍ਰਸ਼ਨ ਹੈ ਹਾਹਾ, ਪਿੰਡ ਵਿੱਚ ਹਰਿਆਲੀ ਵਧਾਉਣ ਲਈ ਲੋਕ ਕੀ ਕਰਦੇ ਹਨ? ਇੱਥੇ ਆਪਾਂ ਲਿਖਾਂਗੇ, ਪਿੰਡ ਦੇ ਲੋਕ ਹਰਿਆਲੀ ਵਧਾਉਣ ਲਈ ਹਰ ਸਾਲ ਨਵੇਂ ਰੁੱਖ ਲਗਾ ਕੇ ਉਹਨਾਂ ਦੀ ਸਾਂਭ ਸੰਭਾਲ ਕਰਦੇ ਹਨ। ਅੱਗੇ ਹੈ ਬੱਚਿਓ ਪ੍ਰਸ਼ਨ ਨੰਬਰ ਚਾਰ, ਹੇਠ ਲਿਖੀਆਂ ਧੁਨੀਆਂ ਨਾਲ ਬਣੇ ਸ਼ਬਦਾਂ ਨੂੰ ਪਾਠ ਵਿੱਚੋਂ ਲੱਭੋ ਅਤੇ ਲਿਖੋ। ਪਹਿਲੀ ਧੁਨੀ ਹੈ ਬੱਚਿਓ ਪੱਪੇ ਨੂੰ ਸਿਹਾਰੀ ਉੱਤੇ ਟਿੱਪੀ, ਤਾਂ ਇਹ ਪਾਠ ਵਿੱਚੋਂ ਲੱਭਿਆ ਗਿਆ ਹੈ। ਇੱਥੇ ਲਿਖਿਆ ਗਿਆ ਹੈ ਪਿੰਡ। ਅਗਲੀ ਧੁਨੀ ਹੈ ਟੈਂਕੇ ਨੂੰ ਦੁਲਾਵਾਂ ਟੈ, ਤਾਂ ਇੱਥੇ ਆਪਾਂ ਲਿਖਾਂਗੇ ਟੈਲੀਵਿਜ਼ਨ। ਅਗਲੀ ਧੁਨੀ ਹੈ ਰਾਰੇ ਨੂੰ ਕਨੌੜਾ ਰੌ, ਇੱਥੇ ਆਪਾਂ ਲਿਖਾਂਗੇ ਰੌਣਕ। ਅਗਲੀ ਧੁਨੀ ਹੈ ਹ, ਇੱਥੇ ਆਪਾਂ ਲਿਖਾਂਗੇ ਹਸਪਤਾਲ। ਅਗਲੀ ਧੁਨੀ ਹੈ ਬੱਚਿਓ ਮੰਮੇ ਨੂੰ ਔਂਕੜ ਮੂੰਹ, ਇੱਥੇ ਆਪਾਂ ਲਿਖਾਂਗੇ ਮੁਫਤ। ਅਗਲਾ ਹੈ ਲੱਲੇ ਨੂੰ ਹੋੜਾ ਲੋ, ਇੱਥੇ ਆਪਾਂ ਲਿਖਾਂਗੇ ਲੋਕ। ਅੱਗੇ ਹੈ ਕੱਕੇ ਨੂੰ ਸਿਹਾਰੀ, ਇੱਥੇ ਆਪਾਂ ਲਿਖਾਂਗੇ ਕਿਰਸਾਨ। ਅਗਲਾ ਹੈ ਲੱਲੇ ਨੂੰ ਕੰਨਾ ਲਾ, ਇੱਥੇ ਆਪਾਂ ਲਿਖਾਂਗੇ ਲਾਇਬ੍ਰੇਰੀ। ਅੱਗੇ ਹੈ ਬੱਚਿਓ ਪ੍ਰਸ਼ਨ ਨੰਬਰ ਪੰਜ, ਧੁਨੀ ਅਨੁਸਾਰ ਨਵੇਂ ਸ਼ਬਦ ਲਿਖੋ। ਇੱਥੇ ਦੋ ਸ਼ਬਦ ਲਿਖੇ ਹੋਏ ਹਨ। ਪਹਿਲਾ ਹੈ ਰੋਟੀ ਸੋਟੀ, ਇੱਥੇ ਆਪਾਂ ਦੋ ਸ਼ਬਦ ਹੋਰ ਲਿਖਾਂਗੇ, ਕੋਟੀ ਮੋਟੀ। ਅੱਗੇ ਹੈ ਬੱਚਿਓ ਮੇਲਾ ਠੇਲਾ, ਇੱਥੇ ਆਪਾਂ ਲਿਖਾਂਗੇ ਧੇਲਾ ਚੇਲਾ।
ਅੱਗੇ ਹੈ ਬੱਚਿਓ ਸਾਰੇ ਚਾਰੇ। ਇੱਥੇ ਆਪਾਂ ਲਿਖਾਂਗੇ ਤਾਰੇ ਬਾਰੇ। ਅੱਗੇ ਹੈ ਰੁੱਖ ਸੁੱਖ। ਇੱਥੇ ਆਪਾਂ ਲਿਖਾਂਗੇ ਮੁੱਖ ਭੁੱਖ। ਅੱਗੇ ਹੈ ਬੱਚਿਓ ਪ੍ਰਸ਼ਨ ਨੰਬਰ ਛੇ, ਆਪਣੇ ਪਰਿਵਾਰ ਦੀ ਸਹਾਇਤਾ ਨਾਲ ਲਿਖੋ ਕਿ ਤੁਹਾਡੇ ਪਿੰਡ ਜਾਂ ਸ਼ਹਿਰ ਵਿੱਚ ਕੀ ਕੀ ਹੈ। ਹਾਂਜੀ ਬੱਚਿਓ, ਇੱਥੇ ਆਪਾਂ ਲਿਖਾਂਗੇ ਸਕੂਲ, ਡਿਸਪੈਂਸਰੀ, ਡਾਕਖਾਨਾ, ਲਾਇਬ੍ਰੇਰੀ, ਧਰਮਸ਼ਾਲਾ, ਪੰਚਾਇਤ ਘਰ। ਅੱਗੇ ਹੈ ਬੱਚਿਓ ਪ੍ਰਸ਼ਨ ਨੰਬਰ ਸੱਤ, ਜਿਹੜੇ ਪਿੰਡ ਜਾਂ ਸ਼ਹਿਰ ਵਿੱਚ ਤੁਸੀਂ ਰਹਿੰਦੇ ਹੋ ਉਸ ਦੀ ਖਾਸ ਗੱਲ ਲਿਖੋ। ਹਾਂਜੀ ਬੱਚਿਓ, ਤੁਹਾਡੇ ਪਿੰਡ ਜਾਂ ਸ਼ਹਿਰ ਦੀ ਕੀ ਖਾਸ ਗੱਲ ਹੈ, ਇਹ ਤੁਸੀਂ ਆਪਣੇ ਅਧਿਆਪਕ ਸਾਹਿਬਾਨ ਨੂੰ ਲਿਖ ਕੇ ਜ਼ਰੂਰ ਦੱਸਣਾ ਹੈ। ਅੱਗੇ ਹੈ ਬੱਚਿਓ ਪ੍ਰਸ਼ਨ ਨੰਬਰ ਅੱਠ, ਤੁਹਾਡੇ ਪਿੰਡ ਵਿੱਚ ਕਿਹੜੀ ਸਹੂਲਤ ਹੈ, ਉਸ ਉੱਪਰ ਗੋਲਾ ਲਗਾਓ। ਹਾਂਜੀ ਬੱਚਿਓ, ਤੁਹਾਡੇ ਪਿੰਡ ਦੇ ਵਿੱਚ ਇਹਨਾਂ ਹੇਠ ਲਿਖਿਆਂ ਵਿੱਚੋਂ ਜਿਹੜੀ ਵੀ ਸਹੂਲਤ ਹੈ ਉਸ ਉੱਪਰ ਗੋਲਾ ਲਗਾਓ। ਅਸੀਂ ਸਕੂਲ ਉੱਪਰ ਗੋਲਾ ਲਗਾਵਾਂਗੇ, ਪੰਚਾਇਤ ਘਰ, ਹਸਪਤਾਲ, ਵਾਟਰ ਵਰਕਸ, ਧਰਮਸ਼ਾਲਾ। ਹਾਂਜੀ ਬੱਚਿਓ, ਇਸ ਦੇ ਨਾਲ ਹੀ ਸਾਡਾ ਇਹ ਪਾਠ ਪਾਠ ਨੰਬਰ ਪੰਜ ਮੇਰਾ ਪਿੰਡ ਪੂਰਾ ਹੋ ਗਿਆ ਹੈ। ਤੁਸੀਂ ਇਸ ਨੂੰ ਸੋਹਣੀ ਸੋਹਣੀ ਲਿਖਾਈ ਦੇ ਵਿੱਚ ਲਿਖ ਕੇ ਆਪਣੇ ਅਧਿਆਪਕ ਸਾਹਿਬਾਨ ਤੋਂ ਚੈੱਕ ਜ਼ਰੂਰ ਕਰਾਉਣਾ ਹੈ ਜੀ। ਅੱਜ ਦੇ ਲਈ ਇੰਨਾ ਹੀ, ਧੰਨਵਾਦ।